ਕਈ ਮੇਰੇ ਵੀਰ ਜਾਂ ਕਈ ਲੋਕ ਇਹ ਸਵਾਲ ਬਹੁਤ ਕਰਦੇ ਸੀ ਜੀ ਪਹਿਲਾਂ, ਹੁਣ ਤਾਂ ਸਾਰੇ ਸਮਝ ਚੁੱਕੇ ਹਨ, ਪਤਾ ਲੱਗ ਵੀ ਗਿਆ। ਫਿਰ ਵੀ ਮੇਰਾ ਮਕਸਦ ਸੀ ਕਿ ਇੱਕ ਵਾਰ ਇਸ ਚੀਜ਼ 'ਤੇ ਚਾਨਣਾ ਪਾਇਆ ਜਾਵੇ, ਜੋ ਕਹਿੰਦੇ ਹਨ ਕਿ ਮੂਲ ਮੰਤਰ ਗੁਰ ਪ੍ਰਸਾਦੇ ਤੱਕ ਹੈ ਜਾਂ ਹੈਪੀ ਸੱਚ Nanak ਹੋਸੀ ਭੀ ਸੱਚ ਤੱਕ ਹੈ ਜੀ। ਆਓ ਇਸ ਬਾਰੇ ਥੋੜ੍ਹਾ ਦੇਖਦੇ ਹਾਂ। ਇਹ ਹੈ ਜੀ Guru Granth Sahib Ji ਦੀ ਤਸਵੀਰ। ਉਸ ਦੇ ਵਿੱਚ ਇਹ ਜਿਹੜੀ ਹੈ ਜੀ, ਇਹ ਸ਼੍ਰੀ ਹਰਿਮੰਦਰ ਸਾਹਿਬ ਵਿਖੇ, ਪਟਨਾ ਸਾਹਿਬ ਵਿਖੇ ਸਥਾਪਿਤ ਹੈ ਜੀ। ਇਹ ਸ਼੍ਰੀ ਗੁਰੂ ਗੋਬਿੰਦ Singh ਜੀ ਨੇ ਆਪਣੇ ਹੱਥਾਂ ਨਾਲ ਲਿਖਾਈ ਸੀ ਜੀ। ਇਹ ਮੂਲ ਮੰਤਰ ਹੈ, ਤੁਸੀਂ ਦੇਖ ਸਕਦੇ ਹੋ ਇੱਕ ਓੰਕਾਰ ਜਿਹੜਾ ਹੈ ਵੱਡਾ ਕਰਕੇ ਆਇਆ ਹੈ ਜੀ। ਅਤੇ ਇਹ ਜਿਹੜਾ ਤਤਕਰਾ ਆਉਂਦਾ ਹੈ ਜੀ, ਜਿਸ ਦੇ ਵਿੱਚ ਸਾਰੇ ਸ਼ਬਦਾਂ ਦੀ, ਅੰਗਾਂ ਦੀ ਸੂਚੀ ਆ ਜਾਂਦੀ ਹੈ, ਜਿਵੇਂ ਜਪੁ ਜੀ ਸਾਹਿਬ ਕਿਹੜੇ ਅੰਗ 'ਤੇ ਹੈ, ਗੱਲ ਕਰੀਏ ਸੋਦਰ ਦੀ ਬਾਣੀ ਕਿਹੜੇ ਅੰਗ 'ਤੇ ਹੈ ਜਾਂ ਕਿਹੜਾ ਰਾਗ ਕਿਹੜੇ ਅੰਗ 'ਤੇ ਸ਼ੁਰੂ ਹੁੰਦਾ ਹੈ, ਇਹ ਉਸ ਸਭ ਨੂੰ ਪਹਿਲਾਂ ਆ ਜਾਂਦੀ ਹੈ ਜੀ। ਇਸ ਦੇ ਖੱਬੇ ਪਾਸੇ ਜਿਲਦ ਸ਼ੁਰੂ ਹੁੰਦੀ ਹੈ ਜੀ, ਇੱਕ ਪੇਜ ਜਾਂ ਇੱਕ ਅੰਗ ਆ ਕੇ ਉਦੋਂ ਬਾਅਦ ਇੱਕ ਬੜੀ ਸੋਹਣੀ ਤਸਵੀਰ ਜੀ ਜਿਸ ਦੇ ਵਿੱਚ ਮੂਲ ਮੰਤਰ ਸਾਹਿਬ ਆਉਂਦਾ ਹੈ। ਉਸ ਤੋਂ ਬਾਅਦ ਜਾ ਕੇ ਤਤਕਰਾ ਆ ਕੇ ਫਿਰ ਮੂਲ ਮੰਤਰ ਦੇ ਜਪੁ ਜੀ ਸਾਹਿਬ ਦੁਬਾਰੇ ਫਿਰ ਸ਼ੁਰੂ ਹੋ ਜਾਂਦਾ ਹੈ ਜੀ। ਇਸ ਤੋਂ ਇਹ ਖਾਸ ਪਤਾ ਚੱਲਦਾ ਹੈ ਕਿ ਜਿਹਨੂੰ ਆਪਾਂ ਮੂਲ ਮੰਤਰ ਕਹਿ ਦਿੰਦੇ ਹਾਂ ਜੀ, ਕਿਉਂਕਿ ਅਗੇਨ ਇਹਦਾ ਕੋਈ ਨਾਮ ਨਹੀਂ ਹੈ ਕਿ ਇਹ ਮੂਲ ਮੰਤਰ ਦੀ ਬਾਣੀ ਹੈ ਜੀ, ਇਹ ਗੁਰ ਪ੍ਰਸਾਦੇ ਤੱਕ ਹੀ ਹੈ ਜੋ ਤੁਸੀਂ ਦੇਖ ਸਕਦੇ ਹੋ ਜੀ। ਇਸ ਤੋਂ ਅੱਗੇ ਜਿਹੜੀ ਬਾਣੀ ਹੈ ਉਹ ਜਪੁ ਜੀ ਸਾਹਿਬ ਸ਼ੁਰੂ ਹੋ ਜਾਂਦੀ ਹੈ, ਜਿਸ ਦਾ ਨਾਮ ਜਪ ਹੈ ਜੀ। ਅਤੇ ਇੱਕ ਹੋਰ ਉਦਾਹਰਨ ਇਹ ਹੈ ਜੀ ਕਿ ਜੇ ਮੂਲ ਮੰਤਰ ਹੋਸੀ ਭੀ ਸੱਚ ਤੱਕ ਹੈ, ਇਹ ਉਹ ਗੁਰਮੁਖ ਪਿਆਰੇ ਕਹਿੰਦੇ ਹਨ ਜੀ ਜ਼ਿਆਦਾਤਰ ਜਿਨ੍ਹਾਂ ਨੇ ਆਪ ਬਾਣੀ ਨੂੰ ਖੋਲ੍ਹਿਆ ਨਹੀਂ, ਭਾਵ ਵਿਚਾਰਿਆ ਨਹੀਂ, ਭਾਵ ਸਮਝਿਆ ਨਹੀਂ। ਕਈ ਵਾਰ ਜਦੋਂ ਆਪਾਂ ਕਿਸੇ ਕਥਾ ਵਿੱਚ ਵਿਚਾਰ ਕਰਨ ਚਲੇ ਜਾਂਦੇ ਹਾਂ ਜਾਂ ਹੋਰ ਕਿਸੇ ਸਾਧੂਆਂ ਪੁਰਖਾਂ ਕੋਲੋਂ ਸੁਣ ਲੈਂਦੇ ਹਾਂ ਜੀ, ਆਪਾਂ ਉਸ ਸੁਣੀ ਸੁਣਾਈ ਗੱਲ 'ਤੇ ਯਕੀਨ ਕਰ ਲੈਂਦੇ ਹਾਂ। ਪਰ ਜਦੋਂ ਆਪਾਂ ਇਸ ਨੂੰ ਧਿਆਨ ਨਾਲ ਅਧਿਐਨ ਕਰਾਂਗੇ ਤਾਂ ਦੇਖੋ ਜੀ, ਇੱਕ ਓੰਕਾਰ ਤੋਂ ਲੈ ਕੇ ਹੈਪੀ ਸੱਚ Nanak ਹੋਸੀ ਭੀ ਸੱਚ ਅਤੇ ਉਦੋਂ ਬਾਅਦ ਪੌੜੀ ਸ਼ੁਰੂ ਹੋ ਜਾਂਦੀ ਹੈ ਜੀ, ਸੋਚੇ ਸੋਚ ਨਾ ਹੋਵਈ। ਤਾਂ ਜੇਕਰ ਆਪਾਂ ਇਹ ਗੱਲ ਕਰੀਏ ਕਿ ਮੂਲ ਮੰਤਰ ਜਿਹੜਾ ਹੈਗਾ ਉਹ Nanak ਹੋਸੀ ਭੀ ਸੱਚ ਹੈ, ਅਤੇ ਉਸ ਤੋਂ ਬਾਅਦ ਤਾਂ ਇਹ ਜਪ ਹੈ ਜੋ ਜਿਹੜਾ ਜੀ ਇਸ ਦੀ ਕਦੇ ਆਇਆ ਨਹੀਂ, ਅਤੇ ਇਸ ਲਈ ਆਪਾਂ ਨੂੰ ਕੀ ਪਤਾ ਚੱਲੇਗਾ ਕਿ ਜਿਹੜਾ ਜਪ ਜਦੋਂ ਇੱਥੇ ਆ ਕੇ ਖਤਮ ਹੋ ਗਿਆ ਜੀ, ਅਤੇ ਉਦੋਂ ਬਾਅਦ ਤਾਂ ਕੋਈ ਬਾਣੀ ਦਾ ਨਾਮ ਹੀ ਨਹੀਂ ਜਪ, ਅਤੇ ਇਹ ਤੋਂ ਬਾਅਦ ਫਿਰ ਬਾਣੀ ਇੱਥੇ ਕਿਹੜੀ ਸ਼ੁਰੂ ਹੁੰਦੀ ਹੈ ਜੀ। ਇਸ ਲਈ ਇਸ ਤੋਂ ਖਾਸ ਪਤਾ ਚੱਲਦਾ ਹੈ ਕਿ ਜਿਹੜਾ ਮੂਲ ਮੰਤਰ ਹੈ ਜੀ, ਮੂਲ ਮੰਤਰ ਉਹ ਗੁਰ ਪ੍ਰਸਾਦੇ ਤੱਕ ਹੀ ਹੈ ਜੀ।
ਮੂਲ ਮੰਤਰ ਖਤਮ ਹੋ ਜਾਂਦਾ ਹੈ ਜੀ। ਅਤੇ ਉਸ ਤੋਂ ਬਾਅਦ ਜਿਹੜੀ ਬਾਣੀ ਹੈ ਇਹ ਜਪ ਸ਼ੁਰੂ ਹੋ ਜਾਂਦੀ ਹੈ ਜੀ। ਅਤੇ ਜਪ ਸ਼ੁਰੂ ਹੋਣ ਤੋਂ ਬਾਅਦ ਇਹ ਜਿਹੜਾ ਆਦਿ ਸੱਚ ਜੁਗਾਦਿ ਸੱਚ ਹੈ ਜੀ, ਇਹ ਪਹਿਲਾ ਸ਼ਲੋਕ ਹੈ ਜੀ। ਇਹ ਜਪੁ ਜੀ ਸਾਹਿਬ ਦਾ ਇਹ ਪਹਿਲਾ ਸ਼ਲੋਕ ਹੈ ਜੀ, ਕਿਉਂਕਿ ਇਸ ਤੋਂ ਬਾਅਦ ਜਿਹੜਾ ਛੋਟਾ ਜਿਵੇਂ ਇਹ ਸ਼ਲੋਕ ਆਸਾ ਦੀ ਵਾਰ ਵਿੱਚ ਵੀ ਆਇਆ ਹੈ ਜੀ, ਇਹ ਸ਼ਲੋਕ ਮਾਫ ਕਰਨਾ ਮੈਨੂੰ ਲੱਗਦਾ ਸ਼ਾਇਦ ਸੁਖਮਨੀ ਸਾਹਿਬ ਵਿੱਚ ਵੀ ਆਇਆ ਜੀ। ਅਤੇ ਇਹ ਇਸ ਤੋਂ ਬਾਅਦ ਜਿਹੜੇ ਸ਼ਲੋਕ ਤੋਂ ਬਾਅਦ ਹੈ ਸੋਚੇ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਜਿਹੜੀ ਪਹਿਲੀ ਪੌੜੀ ਹੈ ਇਹ ਸ਼ੁਰੂ ਹੁੰਦੀ ਹੈ ਜੀ। ਆਮ ਤੌਰ ਸ਼ਲੋਕ ਜਿਵੇਂ ਸ਼ਲੋਕਾਂ ਦੀ ਸੂਚੀ ਇੱਦਾਂ ਹੀ ਹੈ ਜੀ, ਪਹਿਲਾਂ ਸ਼ਲੋਕ ਆ ਜਾਂਦੇ ਨੇ ਫਿਰ ਪੌੜੀ ਸ਼ੁਰੂ ਹੁੰਦੀ ਹੈ ਜੀ। ਜਿਵੇਂ ਆਸਾ ਦੀ ਵਾਰ ਹੈ, ਉਹ 'ਚ ਪਹਿਲਾਂ ਸ਼ਲੋਕ ਸ਼ੁਰੂ ਹੁੰਦੀਆਂ ਫਿਰ ਪੌੜੀਆਂ ਸ਼ੁਰੂ ਹੁੰਦੀਆਂ ਜੀ। ਸੁਖਮਨੀ ਸਾਹਿਬ ਵੀ ਇੱਦਾਂ ਹੀ ਹੈ ਜੀ, ਪਹਿਲਾਂ ਸ਼ਲੋਕ ਆ ਜਾਂਦੇ ਨੇ ਫਿਰ ਪੌੜੀ ਆ ਜਾਂਦੀ। ਇਹ ਉਹ ਬਣਤਰ ਹੈ ਜੀ ਬਾਣੀ ਦੀ। ਇਹ ਇਸ ਲਈ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ Nanak ਹੋਸੀ ਭੀ ਸੱਚ, ਇਹ ਪਹਿਲਾ ਸ਼ਲੋਕ ਆ ਜਾਂਦਾ ਜੀ। ਅਤੇ Guru Granth ਸਾਹਿਬ ਦੇ ਵਿੱਚ ਜਪੁ ਜੀ ਸਾਹਿਬ ਖਤਮ ਹੋਣ ਤੋਂ ਬਾਅਦ ਇੱਕ ਹੋਰ ਸ਼ਲੋਕ ਆ ਜਾਂਦਾ ਹੈ ਜੀ, ਜਿਸ ਨੂੰ ਆਪਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਕਹਿੰਦੇ ਹਨ ਜੀ। ਹਾਂਜੀ, ਇਹ ਹੈ ਜੀ ਮੂਲ ਮੰਤਰ ਜਿਹੜਾ ਗੁਰਪ੍ਰਸਾਦ ਤੱਕ ਹੈ। ਹਾਂ, ਇੱਕ ਗੱਲ ਜ਼ਰੂਰ ਯਾਦ ਰੱਖ ਲਓ ਜੀ ਕਿ ਬਾਣੀ ਤੁਸੀਂ ਜਿੰਨੀ ਮਰਜ਼ੀ ਪੜ੍ਹ ਸਕਦੇ ਹੋ, ਤੁਹਾਨੂੰ ਕੋਈ ਵੀ ਨਹੀਂ ਰੋਕ ਸਕਦਾ ਕਿ ਤੁਸੀਂ ਗੁਰਪ੍ਰਸਾਦ ਤੱਕ ਹੀ ਰੁਕਣਾ ਹੈ। ਤੁਸੀਂ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ Nanak ਹੋਸੀ ਭੀ ਸੱਚ, ਇਸ ਤੋਂ ਤੱਕ ਵੀ ਪੜ੍ਹ ਸਕਦੇ ਹੋ। ਜਿਨ੍ਹਾਂ ਨੂੰ ਜਪੁ ਜੀ ਸਾਹਿਬ ਨਹੀਂ ਪੜ੍ਹਨਾ ਆਉਂਦਾ ਜਾਂ ਜਿਨ੍ਹਾਂ ਨੂੰ ਜਪੁ ਜੀ ਸਾਹਿਬ ਨਹੀਂ ਕੰਠ, ਤੁਸੀਂ ਆਦਿ ਸੱਚ ਜੁਗਾਦਿ ਸੱਚ ਮੂਲ ਮੰਤਰ ਦੇ ਨਾਲ ਪੜ੍ਹ ਕੇ ਆਪਣੇ ਮਨ ਨੂੰ, ਜੇ ਤੁਹਾਡਾ ਮਨ ਟਿਕਦਾ ਹੈ ਤਾਂ ਬਿਲਕੁਲ ਪੜ੍ਹੋ ਜੀ, ਤੁਹਾਨੂੰ ਕੋਈ ਮਨਾਹੀ ਨਹੀਂ ਹੈ। ਬਾਣੀ ਜਿੰਨੀ ਵੱਧ ਤੋਂ ਵੱਧ ਪੜ੍ਹਾਂਗੇ ਉਨਾ ਵਧੀਆ ਹੈ ਜੀ। ਜੇ ਤੁਹਾਨੂੰ ਕੋਈ ਰੋਕਣ ਦੀ ਕੋਸ਼ਿਸ਼ ਕਰੇ ਵੀ ਨਹੀਂ ਗੁਰਪ੍ਰਸਾਦ ਤੱਕ ਹੀ ਰੁਕਣਾ ਹੈ, ਤਾਂ ਮੈਂ ਇਹ ਗੱਲ ਕਹਾਂਗਾ ਕਿ ਉਹ ਵੀਰ ਭਾਈ ਨੂੰ ਨਹੀਂ ਕਹਿਣਾ ਚਾਹੀਦਾ ਜੀ, ਕਿਉਂਕਿ ਬਾਣੀ ਅਥਾਹ ਹੈ ਜੀ। ਤੁਹਾਡਾ ਮਨ ਲੱਗਣਾ ਚਾਹੀਦਾ ਹੈ ਸਮਝ ਕੇ ਪਿਆਰ ਦੇ ਨਾਲ, ਜਿਵੇਂ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ Nanak ਹੋਸੀ ਭੀ ਸੱਚ। ਦੇਖੋ ਜੀ ਕਿੰਨੇ ਪਿਆਰ ਨਾਲ ਜਿੰਨੀ ਵਾਰ ਮਰਜ਼ੀ ਪੜ੍ਹ ਲਓ, ਇੱਕ ਓੰਕਾਰ ਤੋਂ ਲੈ ਕੇ ਹੋਸੀ ਭੀ ਸੱਚ ਤੱਕ ਜਿੰਨੀ ਵਾਰ ਮਰਜ਼ੀ ਪੜ੍ਹ ਲਓ ਜੀ। ਪਰ ਜਿਹੜਾ ਮੂਲ ਮੰਤਰ ਆ ਵੈਸੇ ਉਹ ਗੁਰਪ੍ਰਸਾਦੇ ਤੱਕ ਹੈ, ਉਸ ਤੋਂ ਬਾਅਦ ਜਿਹੜੀ ਜਪ ਬਾਣੀ ਹੈ ਜੀ ਉਹ ਸ਼ੁਰੂ ਹੁੰਦੀ ਹੈ। ਅੱਗੇ ਆਪਾਂ ਇਸ ਬਾਰੇ ਹੋਰ ਮੋਰ ਚਾਨਣਾ ਪਾਵਾਂਗੇ ਜੀ, ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।